ਸੱਚੇ ਪਾਤਸ਼ਾਹ ਜੀ ਦੀਆਂ ਜੋ ਲੀਲਾ ਹੋਈਆਂ ਹਨ, ਲੀਲਾ ਕੀਤੀਆਂ ਹਨ ਪਿੰਡ ਦੇ ਵਿੱਚ, ਬੇਬੇ ਰਾਜ ਜੀ janamsakhi ਸਾਂਝੀ ਕਰਨਗੇ ਜੀ।
ਸੋਹੰਗ maharajshersinghvishnubhagwan ਦੀ ਜੈ। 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 ਹਰ ਸੰਗਤ ਜੀ, ਅੱਜ ਪੋਹ ਮਹੀਨੇ ਦੀ ਸੰਗਰਾਂਦ ਹੈ ਤੇ ਆਪ ਸਭ ਨੂੰ ਸੱਚੇ ਪਾਤਸ਼ਾਹ ਜੀ ਦਾ ਦਿੱਤਾ ਹੋਇਆ ਸ਼ਬਦੀ ਜੈਕਾਰਾ ਪ੍ਰਵਾਨ ਹੋਵੇ ਜੀ। ਸੋਹੰਗ maharajshersinghvishnubhagwan ਦੀ ਜੈ। ਸੱਚੇ ਪਾਤਸ਼ਾਹ maharajshersinghvishnubhagwan ਨੇਹ ਕਲੰਕ ਨਾਰਾਇਣ ਨਰ ਚੌਵੀਂ ਅਵਤਾਰ ਜੀ ਦੀ janamsakhi ਸਾਂਝੀ ਕਰਾਂਗੇ। ਹਰ ਸੰਗਤ ਜੀ, ਧਿਆਨ ਨਾਲ ਸੁਣਨਾ ਜੀ। ਗੁਰਮੁਖ ਸਿੰਘ ਮਗਰੋਂ ਚੇਤ ਸਿੰਘ ਦਾ ਸੇਵਾ ਵਿੱਚ ਹਾਜ਼ਰ ਹੋਣਾ। ਗੁਰਮੁਖ ਸਿੰਘ ਤੇ ਚੇਤ ਸਿੰਘ ਕਵਿੰਡੋਂ ਸੱਚੇ ਪਾਤਸ਼ਾਹ maharajshersinghvishnubhagwan ਜੀ ਦੇ ਗੁਰਸਿੱਖ ਸੇਵਕ ਭਗਤ ਸਨ। ਗੁਰਮੁਖ ਸਿੰਘ ਜਿਹੜਾ ਸੀ, ਉਹ ਦਿਨ ਰਾਤ ਪਾਤਸ਼ਾਹ ਦੀ ਸੇਵਾ ਵਿੱਚ ਗੁਜ਼ਾਰਦਾ ਸੀ। ਗੁਰਮੁਖ ਸਿੰਘ ਸਿੱਖ ਭਗਤ ਹੋਏ ਨੇ ਭੰਗਾਲੀ ਤੋਂ, ਤੇ ਸੱਚੇ ਪਾਤਸ਼ਾਹ ਜੀ ਜਦੋਂ ਦੇਹ ਕਰਕੇ ਛੋਟੇ ਹੁੰਦੇ ਸੀ ਤੇ ਘੋੜਾ ਬੰਨ੍ਹਦੇ ਹੁੰਦੇ ਸੀ ਗੁਰਮੁਖ ਸਿੰਘ ਭਗਤ ਜੀ, ਸੱਚੇ ਪਾਤਸ਼ਾਹ ਨੂੰ ਆਪਣੇ ਕੰਧੇ ਤੇ ਵੀ ਚੁੱਕ ਕੇ ਖਿਡਾਉਂਦੇ ਹੁੰਦੇ ਸਨ। ਇੱਕ ਮਿੰਟ ਵੀ ਨਹੀਂ ਸੀ ਵਿਛੜਦਾ। ਤੇ ਜਦੋਂ ਉਸਨੇ ਦੇਹ ਛੱਡ ਦਿੱਤੀ, ਉਸ ਦਿਨ ਤੋਂ ਚੇਤ ਸਿੰਘ ਕਲਸੀਆਂ ਵਾਲਾ ਸਿੱਖ ਉੱਥੇ ਰਾਤ ਦਿਨ ਦੀ ਸੇਵਾ ਵਿੱਚ ਹਾਜ਼ਰ ਹੋ ਗਿਆ ਸੀ।
ਚੇਤ ਸਿੰਘ ਗੁਰਸਿੱਖ ਕਲਸੀਆਂ ਤੋਂ, ਜਿਨ੍ਹਾਂ ਦੇ ਸੁਪੁੱਤਰ ਸਵਰਨ ਸਿੰਘ ਦੀ ਜਿਹੜੀ ਸੀ ਸੱਚੇ ਪਾਤਸ਼ਾਹ ਜੀ ਨੇ ਦੇਹ ਛਡਾ ਕੇ ਸੱਚਖੰਡ ਦੇ ਦਰਵਾਜ਼ੇ ਦੇ ਬਾਹਰ ਡਿਊਟੀ ਲਾਈ ਸੀ। ਚੇਤ ਸਿੰਘ ਕਲਸੀਆਂ ਵਾਲਾ ਸਿੱਖ ਉੱਥੇ ਕਿੱਥੇ ਕਵਿੰਡ ਸੱਚੇ ਪਾਤਸ਼ਾਹ maharajshersinghvishnubhagwan ਜੀ ਦੇ ਚਰਨਾਂ ਦੇ ਵਿੱਚ ਰਾਤ ਦਿਨ ਦੀ ਸੇਵਾ ਵਿੱਚ ਹਾਜ਼ਰ ਹੋ ਗਿਆ ਸੀ। ਗੁਰਮੁਖ ਸਿੰਘ ਵਿੱਚ ਇੱਕ ਗੁਣ ਬੜਾ ਸੀ, ਜਦੋਂ ਪਾਤਸ਼ਾਹ ਕਿਤੇ ਵੀ ਜਾਂਦੇ ਹਨ ਤੇ ਜਾ ਕੇ ਗੁਰਮੁਖ ਸਿੰਘ ਕਿਸੇ ਨੂੰ ਸਿਫਾਰਸ਼ ਨਹੀਂ ਸੀ ਪਾਉਂਦਾ, ਆਪ ਘੋੜੇ ਦੀ ਤੇ ਮਹਾਰਾਜ ਦੀ ਸੇਵਾ ਕਰਦਾ ਸੀ। ਇੱਕ ਦਿਨ ਸੱਚੇ ਪਾਤਸ਼ਾਹ ਚੁਤਾਲਿਆਂ ਨੂੰ ਤਿਆਰ ਹੋਏ ਹਨ। ਚੇਤ ਸਿੰਘ ਨੂੰ ਕਲਸੀ ਸੁਨੇਹਾ ਭੇਜਿਆ, ਘੱਲਿਆ ਤੇ ਚੇਤ ਸਿੰਘ ਦੇ ਘਰੋਂ ਤੇਜ ਕੌਰ ਉਸ ਵਕਤ ਸਖਤ ਬਿਮਾਰ ਸੀ। ਇੱਥੇ ਕਲਸੀਆਂ ਦੇ ਸੀਗੇ ਗੁਰਸਿੱਖ ਚੇਤ ਸਿੰਘ ਜੀ ਤੇ ਉਹਨਾਂ ਨੂੰ ਸੁਨੇਹਾ ਭੇਜਿਆ ਸੱਚੇ ਪਾਤਸ਼ਾਹ maharajshersinghvishnubhagwan ਜੀ ਨੇ ਕਵਿੰਡੋਂ, ਪਰ ਉਹਨਾਂ ਦੇ ਜਿਹੜੇ ਘਰੋਂ ਸੀ ਮਾਤਾ ਤੇਜ ਕੌਰ ਜੀ, ਉਹ ਬਹੁਤ ਹੀ ਬਿਮਾਰ ਸਨ। ਚੇਤ ਸਿੰਘ ਪੁੱਛਣ ਲੱਗਾ ਕਿ ਮੈਨੂੰ ਤਾਂ ਪਾਤਸ਼ਾਹ ਸੁਨੇਹਾ ਘੱਲਿਆ ਹੈ, ਉਹਨਾਂ 44 ਜਾਣਾ ਹੈ ਤੇ ਤੂੰ ਸਖਤ ਬਿਮਾਰ ਹੈ, ਕਿਸ ਤਰ੍ਹਾਂ ਕਰੀਏ? ਉਹ ਆਖਣ ਲੱਗੀ, ਜੀ ਤੁਸੀਂ ਪਾਤਸ਼ਾਹ ਦਾ ਸੱਤ ਬਚਨ ਮੰਨ ਕੇ ਜਾਓ, ਬਚਨ ਨਾ ਮੋੜੋ, ਜੇ ਮੇਰੀ ਦੇਹ ਵੀ ਛੁੱਟ ਜਾਏਗੀ ਤੇ ਆਪੇ ਵਿਹਾਰ ਭੁਗਤਾਇਆ ਜਾਊ। ਚੇਤ ਸਿੰਘ ਉਸੇ ਵਕਤ ਤੁਰ ਪਿਆ ਤੇ ਸੱਚੇ ਪਿਤਾ ਦੇ ਚਰਨਾਂ ਵਿੱਚ ਹਾਜ਼ਰ ਹੋ ਗਿਆ। ਪਾਤਸ਼ਾਹ ਪੁੱਛਿਆ, ਚੇਤ ਸਿੰਘ ਚਿਰ ਲਾਇਆ ਜੇ, ਕੀ ਗੱਲ ਹੈ? ਦਿਲਾਂ ਦੀਆਂ ਜਾਣਨ ਵਾਲਾ akalpurakh parmeshwar, ਉਹਨਾਂ ਨੂੰ ਆਪਣੇ ਸਿੱਖਾਂ ਭਗਤਾਂ ਦਾ ਸਭ ਪਤਾ ਹੁੰਦਾ, ਬੋਲਣ ਦੀ ਦੱਸਣ ਦੀ ਲੋੜ ਨਹੀਂ ਰਹਿੰਦੀ। ਉਸ ਆਖਿਆ, ਜੀ ਤੇਜੋ ਸਖਤ ਬਿਮਾਰ ਸੀ, ਇਸ ਕਰਕੇ ਕੁਛ ਦੇਰੀ ਹੋ ਗਈ ਹੈ। ਪਾਤਸ਼ਾਹ ਆਖਣ ਲੱਗੇ, ਦੱਸ ਫੇਰ ਤੂੰ ਸਾਡੇ ਨਾਲ ਜਾਣਾ ਹੈ ਕਿ ਤੇਜੋ ਕੋਲ ਰਹਿਣਾ ਹੈ? ਚੇਤ ਸਿੰਘ ਹੱਥ ਜੋੜ ਕੇ ਬੇਨਤੀ ਕੀਤੀ, ਦੀਨ ਦੁਨੀ ਦੇ ਵਾਲੀ ਮੇਰੇ ਸੱਚੇ ਪਿਤਾ, ਤੇਜੋ ਦੇ ਸਹਾਈ ਤੁਸਾਂ ਹੋਣਾ ਹੈ, ਮੈਂ ਕੀ ਉੱਥੇ ਰਹਿ ਕੇ ਬਣਾਉਣਾ ਹੈ? ਮੈਂ ਆਪਣੀ ਸੇਵਾ ਵਿੱਚ ਰਵਾਂਗਾ ਤੇ ਦਇਆ ਕਰਕੇ ਰੱਖਿਓ ਜੀ। ਸੱਚੇ ਪਿਤਾ ਅਜੇ ਤਿਆਰ ਹੁੰਦੇ ਸਨ, ਬੇਨਤੀ ਕਰਨ ਨਾਲ ਬੇਬੇ ਤੇਜੋ ਨੂੰ ਉਸੇ ਵਕਤ ਸਾਹ ਸੌਖਾ ਆਉਣ ਲੱਗ ਪਿਆ। ਸੱਚੇ ਪਾਤਸ਼ਾਹ ਹਜੇ ਤਿਆਰ ਹੀ ਹੋ ਰਹੇ ਸਨ ਕਿ ਮਹਾਰਾਜ ਉਹਨਾਂ ਨੇ ਬੇਬੇ ਜਿਹੜੀ ਤੇਜੋ ਸੀ ਉਹਦੇ ਸਾਹ ਸੌਖੇ ਕਰ ਦਿੱਤੇ, ਕਿਉਂਕਿ ਸਿੱਖ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਸੱਚੇ ਦਿਲੋਂ ਸੇਵਾ ਵਿੱਚ ਹਾਜ਼ਰ ਹੋ ਗਿਆ ਸੀ। ਸੱਚੇ ਪਿਤਾ ਕਲਸੀਆਂ ਤੇ ਘਵਿੰਡ ਦਾ 1 ਮੀਲ ਦਾ ਪੈਂਡਾ ਸੀ। ਸੱਚੇ ਪਿਤਾ ਜੀ ਤਿਆਰ ਹੋਏ ਹਨ ਤੇ ਬੇਬੇ ਜਿਹੜੀ ਤੇਜੋ ਸੀ ਉਸਦਾ ਸਾਹ ਸੌਖਾ ਹੋਣ ਲੱਗ ਪਿਆ ਤੇ ਕਲਸੀਆਂ ਤੇ ਘਵਿੰਡ ਦਾ ਜਿਹੜਾ ਫਾਸਲਾ ਸੀਗਾ ਉਹ ਸਿਰਫ 1 ਮੀਲ ਦਾ ਪੈਂਡਾ ਸੀ। ਬੇਬੇ ਤੇਜੋ ਬੰਦਾ ਘੱਲ ਦਿੱਤਾ ਕਿ ਮੈਨੂੰ ਰਮਾਨ ਹੈ, ਹੁਣ ਪਾਤਸ਼ਾਹ ਦੀ ਸੇਵਾ ਵਿੱਚ ਹਾਜ਼ਰ ਰਹਿਣਾ, ਕਿਸੇ ਗੱਲ ਦਾ ਫਿਕਰ ਨਹੀਂ ਕਰਨਾ ਜੀ। ਤੇ ਉਧਰੋਂ ਬੇਬੇ ਤੇਜੋ ਜਦੋਂ ਠੀਕ ਹੋ ਗਈ, ਉਹਨੇ ਵੀ ਪਿੱਛੋਂ ਸੁਨੇਹਾ ਭੇਜ ਦਿੱਤਾ ਕਿ ਪਿੱਛੇ ਦਾ ਫਿਕਰ ਨਾ ਕਰਿਓ, ਮੈਂ ਠੀਕ ਹਾਂ। ਤੇ ਸੱਚੇ ਪਾਤਸ਼ਾਹ ਤੁਰ ਪਏ ਹਨ। ਰਸਤੇ ਵਿੱਚ jeobala ਲਾਗੇ ਖੁੱਲੀ ਜਗ੍ਹਾ ਹੈ, ਗਰਮੀ ਦਾ ਦਿਹਾੜਾ ਸੀ, ਬੰਦਾ ਪਰਿੰਦਾ ਕੋਈ ਨਜ਼ਰ ਨਹੀਂ ਆਉਂਦਾ। ਉਸ ਵਕਤ ਚੇਤ ਸਿੰਘ ਹੱਸ ਕੇ ਬਚਨ ਕੀਤਾ ਕਿ ਮੈਂ ਤੁਹਾਨੂੰ ਸ਼ਹਿਰੋਂ ਸਾਰਿਆਂ ਨੂੰ ਰਜਾ ਕੇ ਮਠਿਆਈ ਛਕਾਵਾਂਗਾ, ਜੇ ਇਸ ਵਕਤ ਮੈਨੂੰ ਕੋਈ ਲਾਗੇ ਬੰਦਾ ਵਿਖਾ ਦਿਓ। ਪਾਤਸ਼ਾਹ ਆਖਿਆ, ਜੇ ਅਸੀਂ ਬੰਦਾ ਵਿਖਾਤਾ ਤੇ ਫਿਰ ਮਠਿਆਈ ਛਕਾਉਣੀ ਪਊਗੀ। ਸਾਰੇ ਸਿੱਖ ਵੀ ਆਖਣ ਲੱਗੇ, ਪਾਤਸ਼ਾਹ ਇੱਥੇ ਤਾਂ ਚਾਰ ਚੁਫੇਰੇ ਕੋਈ ਨਜ਼ਰ ਨਹੀਂ ਆਉਂਦਾ, ਕਿੱਥੋਂ ਵਿਖਾਉਂਗੇ? ਪਾਤਸ਼ਾਹ ਹੱਸ ਕੇ ਆਖਣ ਲੱਗੇ ਕਿ ਭਾਵੇਂ ਅਸੀਂ ਭੂਤਨਾ ਵਿਖਾ ਦਈਏ, ਸ਼ਰਤ ਜਿੱਤ ਲੈਣੀ ਹੈ। ਘੋੜਾ ਖਿਲਾਰ ਕੇ ਆਖਣ ਲੱਗੇ, ਚੇਤ ਸਿੰਘ ਆਹ ਵੇਖ ਲਾ ਬੰਦਾ ਤੁਰਿਆ ਜਾਂਦਾ, ਦੂਰ ਵੀ ਨਹੀਂ, ਇੱਕ ਪੈਲੀ ਦੀ ਵਿੱਥ ਹੈ। ਚੇਤ ਸਿੰਘ ਢਹਿ ਕੇ ਚਰਨੀ ਪੈ ਗਿਆ, ਆਖਣ ਲੱਗਾ, ਸੱਚੇ ਪਿਤਾ ਤੁਸੀਂ ਤਾਂ ਮਾਲਕ ਜੇ, ਇੱਕ ਬੰਦਾ ਛੱਡ ਕੇ ਭਾਵੇਂ ਫੌਜਾਂ ਵਿਖਾ ਦਿਓ। ਹੱਸਣ ਲੱਗ ਪਏ ਸਾਰੇ ਕਿ ਚਲੋ ਹੁਣ ਸਾਡੀ ਸ਼ਰਤ ਜਿੱਤੀ ਗਈ ਹੈ ਜੀ। ਫਿਰ ਸੱਚੇ ਪਾਤਸ਼ਾਹ 44 ਚਲੇ ਗਏ ਹਨ। ਅੱਗੇ ਜਾਂਦਿਆਂ ਨੂੰ ਸੰਗਤਾਂ ਉਡੀਕ ਰਹੀਆਂ ਸਨ। ਉੱਥੇ 4 ਪਹਿਰ ਰਹਿ ਕੇ ਸੱਚੇ ਪਾਤਸ਼ਾਹ ਖੁਸ਼ੀਆਂ ਦੇ ਕੇ ਬੁੱਗੀ ਆ ਗਏ ਹਨ। ਉੱਥੇ ਸੁੰਦਰ ਸਿੰਘ ਤੇ ਹਰਕੌਰ ਬੇਬੇ ਨੇ ਬੜੀ ਸੇਵਾ ਕੀਤੀ। ਨਾਲੇ ਸੁੰਦਰ ਸਿੰਘ ਹੱਸਦਾ ਫਿਰਦਾ ਤੇ ਨਾਲੇ ਘੋੜਿਆਂ ਦੀ ਸੇਵਾ ਵਿੱਚ ਫਿਰਦਾ ਹੈ, ਨਾਲੇ ਪ੍ਰੇਮ ਨਾਲ ਸ਼ਬਦ ਪੜ੍ਹਦਾ ਹੈ, ਅੱਜ ਦੀ ਸੁਲੱਖਣੀ ਘੜੀ ਘੜੀ ਗੁਰਾਂ ਦੇ ਦਰਸ਼ਨ ਹੋਏ। ਪ੍ਰੇਮ ਨਾਲ ਸ਼ਬਦ ਪੜ੍ਹਦਾ ਹੈ, ਅੱਜ ਦੀ ਸੁਲੱਖਣੀ ਘੜੀ ਗੁਰਾਂ ਦੇ ਦਰਸ਼ਨ ਹੋਏ। ਬੜੇ ਪਦਾਰਥ ਸੱਚੇ ਪਿਤਾ ਤੇ ਸੰਗਤਾਂ ਲਈ ਤਿਆਰ ਹੋ ਰਹੇ ਹਨ ਜੀ। ਲਾਲ ਰੰਗ ਦੀ ਘੋੜੀ ਸੁੰਦਰ ਸਿੰਘ ਨੇ ਪਾਤਸ਼ਾਹ ਦੀ ਸੇਵਾ ਕੀਤੀ ਹੈ। ਹਰ ਕੌਰ ਨੂੰ ਮਸਤਾਨੀ ਬਿਰਤੀ ਦਾ ਦਾਨ ਦਿੱਤਾ ਸੀ। ਸੱਚੇ ਪਾਤਸ਼ਾਹ ਸੰਗਤਾਂ ਨੂੰ ਦਰਸ਼ਨ ਦੇ ਕੇ ਫਿਰ ਘਵਿੰਡ ਆ ਗਏ ਹਨ ਜੀ। ਸੱਚੇ ਪਿਤਾ ਸੰਗਤਾਂ ਨੂੰ ਦਰਸ਼ਨ ਦੇ ਕੇ ਅੱਠੇ ਪਹਿਰ ਨਿਹਾਲ ਕਰੀ ਰੱਖਦੇ ਹਨ ਜੀ। ਇਹ ਸੀ janamsakhi ਹਰਸੰਗਤ ਜੀ।
ਸੱਚੇ ਪਾਤਸ਼ਾਹ akalpurakhmaharajshersinghvishnubhagwan ਨਿਹਕਲੰਕ ਨਰਾਇਣਾ ਚਵੀ ਅਵਤਾਰ ਘੰਟਪੁਰ ਵਾਸੀ ਜੀ ਦੇ ਚਰਨਾਂ ਦੇ ਵਿੱਚ ਭਾਈਆ ਚੇਤ ਸਿੰਘ ਜੀ ਤੇ ਗੁਰਸਿੱਖ ਗੁਰਮੁਖ ਸਿੰਘ ਜੀ ਹਾਜ਼ਰ ਰਹੇ ਆ ਤੇ ਉਹਨਾਂ ਬਾਰੇ ਜਿਹੜੀ ਲਿਖਤ ਵੀ ਬਾਣੀ ਦੇ ਵਿੱਚ ਹਰ ਸੰਗਤ ਜੀ ਬਿਆਨ ਹੈ, ਦਰਜ ਹੈ। ਸੱਚੇ ਪਾਤਸ਼ਾਹ ਜੀ ਨੇ ਵਡਿਆਈਆਂ ਵੀ ਦਿੱਤੀਆਂ ਹਨ। ਜਿਨ੍ਹਾਂ ਨੇ ਸੱਚੇ ਪਾਤਸ਼ਾਹ ਦੇ ਚਰਨਾਂ ਦੀ ਸੇਵਾ ਕੀਤੀ ਆ, parmeshwar ਨੇ ਉਹਨਾਂ ਨੂੰ ਵਡਿਆਈ ਜਿਹੜੀ ਆ ਹਰ ਬਾਣੀ ਦੇ ਵਿੱਚ ਲਿਖਤਾਂ ਆਉਂਦੀਆਂ ਆ, ਦਿੱਤੀਆਂ ਆ ਹਰ ਸੰਗਤ ਜੀ। ਤੇ parmeshwar akalpurakhmaharajshersinghvishnubhagwan ਜੀ ਸਭ ਕਰਨੀ ਦਾ ਕਰਤਾ ਆ, ਕੁਛ ਵੀ ਕਰ ਸਕਦੇ ਆ, ਇਹਨਾਂ ਤੋਂ ਉੱਪਰ ਕੋਈ ਵੀ ਤਾਕਤ ਨਹੀਂ। ਤਿੰਨ ਲੋਕ ਦਾ ਮਾਲਕ ਇੱਕੋ ਇੱਕ akalpurakhmaharajshersinghvishnubhagwan ਨੇ ਤੇ ਇਹਨਾਂ ਦੇ ਹੁਕਮ ਦੇ ਵਿੱਚ ਹੀ ਰਹਿ ਕੇ ਜਿਹੜਾ ਸਿੱਖ ਭਗਤ ਆ ਆਪਣਾ ਜੀਵਨ ਸਫਲਾ ਕਰ ਸਕਦਾ ਹੈ। ਹਰ ਸੰਗਤ ਜੀ, ਇਸ janamsakhi ਤੋਂ ਸਾਨੂੰ ਸੇਵਾ ਭਾਵਨਾ ਤੇ ਜਿਹੜੀ ਕਰਨ ਦੀ ਬਹੁਤ ਪ੍ਰੇਰਨਾ ਮਿਲਦੀ ਆ। ਹਰ ਸੰਗਤ ਜੀ, ਇਸ ਨਾਲ ਹੀ ਮੈਂ ਸਮਾਪਤੀ ਕਰਦੀ ਹਾਂ। ਸੋਹੰਗ maharajshersinghvishnubhagwan ਦੀ ਜੈ। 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 ਸੱਚੇ ਪਾਤਸ਼ਾਹ ਦਇਆ ਕਰੋ।